Punjab ਦੇ ਵਿੱਚ ਬਿਜਲੀ ਚੋਰੀ ਨੂੰ ਰੋਕਣ ਦੇ ਲਈ PSPCL ਦੇ ਵੱਲੋਂ ਅਤੇ ਇਨਫੋਰਸਮੈਂਟ ਦੇ ਵੱਲੋਂ ਸਾਂਝੇ ਤੌਰ ਤੇ ਚੈਕਿੰਗ ਹੈ ਉਹ ਕੀਤੀ ਗਈ ਸੀ। ਤਾਂ punjab ਦੇ ਵੱਖ-ਵੱਖ ਪੰਜ ਜ਼ੋਨਾਂ ਦੇ ਵਿੱਚ ਚੈਕਿੰਗ ਹੈ ਉਹ ਕੀਤੀ ਗਈ ਸੀ, ਚਾਹੇ ਅੰਮ੍ਰਿਤਸਰ ਦੀ ਗੱਲ ਕਰੀਏ, ਬਠਿੰਡਾ ਦੀ ਗੱਲ ਕਰੀਏ, ਲੁਧਿਆਣਾ ਦੀ ਗੱਲ ਕਰੀਏ, ਜਲੰਧਰ ਦੀ ਗੱਲ ਕਰੀਏ ਜਾਂ ਫਿਰ ਪਟਿਆਲਾ ਦੀ ਗੱਲ ਕਰੀਏ। ਤਾਂ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਲੁਧਿਆਣੇ ਦੇ ਵਿੱਚ ਮੁੱਖ ਇੰਜੀਨੀਅਰ ਮੇਰੇ ਨਾਲ ਮੌਜੂਦ ਨੇ ਜਗਦੇਵ ਸਿੰਘ ਹਾਂਸ ਜੀ, ਉਹਨਾਂ ਨਾਲ ਗੱਲਬਾਤ ਕਰ ਲੈਣ ਲੁਧਿਆਣੇ ਦੇ ਵਿੱਚ ਕਿਹੜੇ-ਕਿਹੜੇ ਇਲਾਕਿਆਂ ਦੇ ਉੱਤੇ ਚੈਕਿੰਗ ਹੈ ਜਿਹੜੀ ਕੀਤੀ ਗਈ ਹੈ ਤੇ ਕਿੰਨੇ ਚੋਰੀ ਦੇ ਮਾਮਲੇ ਸਾਹਮਣੇ ਆਏ ਨੇ ਤੇ ਕਿੰਨਾ ਕੁ ਜਿਹੜਾ ਕਿ ਜੁਰਮਾਨਾ ਪਿਆ। ਸਰ, ਲੁਧਿਆਣੇ ਦੇ ਵਿੱਚ ਬੀਤੇ ਦਿਨ ਚੈਕਿੰਗ ਕੀਤੀ ਗਈ ਸੀ, ਚੈਕਿੰਗ ਪੂਰੇ punjab 'ਚ ਹੀ ਹੋਈ। ਸੋ ਖਾਸ ਕਰਕੇ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਕਿੰਨੇ ਬਿਜਲੀ ਚੋਰੀ ਦੇ ਕੇਸ ਸਾਹਮਣੇ ਆਏ ਆ ਤੇ ਕਿੰਨੀ ਪੈਨਲਟੀ ਉਹ ਪਈ ਹੈ ਜੀ ਹੁਣ ਤੱਕ?
ਲੁਧਿਆਣੇ ਦੇ ਵਿੱਚ ਇਸ ਮਹੀਨੇ ਦੇ ਵਿੱਚ ਅਸੀਂ 4 ਮਾਸ ਰੇਡ ਕੀਤੀਆਂ ਨੇ। ਇੱਕ 10 ਤਰੀਕ ਨੂੰ ਕੀਤੀ ਸੀਗੀ, ਇੱਕ 20 ਤਰੀਕ ਨੂੰ ਕੀਤੀ ਗਈ, ਤੇ 24 ਨੂੰ ਤੇ 25 ਨੂੰ ਲਗਾਤਾਰ 2 ਦਿਨ ਮਾਸ ਰੇਡ ਸਾਡੇ ਵੱਲੋਂ ਤੇ ਐਨਫੋਰਸਮੈਂਟ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ। ਇਹ ਬਿਜਲੀ ਚੋਰੀ ਦੀ ਬੁਰਾਈ ਨੂੰ ਰੋਕਣ ਲਈ ਸਾਡੇ ਵੱਲੋਂ ਲਗਭਗ 12,572 ਟੋਟਲ ਕਨੈਕਸ਼ਨ ਚੈੱਕ ਕੀਤੇ ਗਏ, ਜਿਹਦੇ ਵਿੱਚੋਂ 424 ਚੋਰੀ ਦੇ ਕੇਸ ਫੜੇ ਗਏ, ਜਿਨ੍ਹਾਂ ਨੂੰ ਅਸੀਂ ਕੋਈ 2 ਕਰੋੜ 32 ਲੱਖ ਰੁਪਏ ਦਾ ਜੁਰਮਾਨਾ ਲਾਇਆ। ਇਸ ਤੋਂ ਇਲਾਵਾ 81 ਨੰਬਰ ਸਾਡੇ ਜਿਹੜੇ ਹੈਗੇ ਬਿਜਲੀ ਦੀ ਗਲਤ ਵਰਤੋਂ ਦੇ ਕੇਸ ਫੜੇ, ਜਿਹੜੇ ਕਿਸੇ ਕਨੈਕਸ਼ਨ ਹੋਰ ਲਿਆ ਸੀ, ਕੰਮ ਹੋਰ ਲਈ ਵਰਤ ਰਹੇ ਸੀ, ਉਹਦੇ ਵਿੱਚ ਵੀ ਅਸੀਂ ਤਕਰੀਬਨ ਕੋਈ 26 ਲੱਖ ਰੁਪਏ ਦੇ ਲਗਭਗ ਰਕਮ ਚਾਰਜ ਕੀਤੀ ਆ। ਤੇ ਇਸੇ ਤਰ੍ਹਾਂ ਹੀ ਵਾਧੂ ਲੋਡ ਦੇ ਅਸੀਂ ਕੋਈ 497 ਕੇਸ ਫੜੇ, 25 ਲੱਖ ਰੁਪਈਆ ਅਸੀਂ ਉਹਨਾਂ ਨੂੰ ਚਾਰਜ ਕੀਤਾ। ਤੇ ਟੋਟਲ ਅਸੀਂ 1008 ਕਨੈਕਸ਼ਨਾਂ ਨੂੰ 2 ਕਰੋੜ ਤੇ 79 ਲੱਖ ਰੁਪਈਆ ਅਸੀਂ ਚਾਰਜ ਕੀਤਾ ਤੇ ਉਹਨਾਂ ਨੂੰ ਨੋਟਿਸ ਦੇ ਦਿੱਤੇ ਗਏ ਆ ਤੇ FIR ਉਹਨਾਂ ਦੀ ਸਾਡਾ ਜਿਹੜਾ ਬਿਜਲੀ ਬੋਰਡ ਦਾ ਥਾਣਾ ਉੱਥੇ ਉਹਨਾਂ ਦੀ ਦਰਜ ਕਰਵਾ ਦਿੱਤੀਆਂ ਗਈਆਂ ਨੇ। ਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਬਿਜਲੀ ਚੋਰੀ ਇੱਕ ਬਹੁਤ ਵੱਡੀ ਬੁਰਾਈ ਆ, ਇਹਨੂੰ ਰੋਕੋ। ਜਦੋਂ ਬਿਜਲੀ ਅਸੀਂ ਚੋਰੀ ਕਰਦੇ ਹਾਂ, ਬਿਜਲੀ ਦੀ ਵਰਤੋਂ ਨਹੀਂ ਦੁਰਵਰਤੋਂ ਕਰਦੇ ਹਾਂ। ਏਸੀ ਸਾਡੇ ਬਿਨਾਂ ਲੋਡ ਤੋਂ ਚੱਲਦੇ ਰਹਿੰਦੇ ਨੇ ਜਾਂ ਗੀਜ਼ਰ ਅਗਾਂਹ ਆਉਣ ਵਾਲੇ ਸਮੇਂ 'ਚ ਬਿਨਾਂ ਲੋਡ ਤੋਂ ਲਾਈਟਾਂ ਅਸੀਂ ਜਲਾਉਂਦੇ ਹਾਂ, ਜਦੋਂ ਚੋਰੀ ਕਰਦੇ ਹਾਂ, ਇਹਦੇ ਨਾਲ ਸਾਡਾ ਇਕਵਿਪਮੈਂਟ ਦਾ ਲੋਸ ਤਾਂ ਹੁੰਦਾ ਹੀ ਆ, ਮਹਿਕਮੇ ਦਾ ਲੋਸ ਵੀ ਹੁੰਦਾ। ਤੇ ਮੈਂ ਬੇਨਤੀ ਕਰੂੰਗਾ ਵੀ ਇਹਦੀ ਬਿਜਲੀ ਨੂੰ ਅਸੀਂ ਸੰਕੋਚ ਨਾਲ ਵਰਤੀਏ, ਨਾ ਕਿ ਅਸੀਂ ਚੋਰੀ ਕਰੀਏ। ਚੋਰੀ ਦੇ ਵਿੱਚ ਨਾਲੇ ਤੁਹਾਨੂੰ ਪਤਾ ਵੀ ਇਹ ਜੁਰਮਾਨਾ ਤਾਂ ਲੱਗਦਾ ਹੀ ਲੱਗਦਾ, ਨਾਲ ਇਹਦੇ ਵਿੱਚ FIR ਵੀ ਦਰਜ ਹੁੰਦੀ ਹੈ ਸਾਡੇ ਥਾਣੇ ਦੇ ਵਿੱਚ। ਤੇ ਇਸ ਚੀਜ਼ ਦਾ ਧਿਆਨ ਵਿੱਚ ਰੱਖਣ। ਮੈਂ ਲੋਕਾਂ ਨੂੰ ਬੇਨਤੀ ਤੇ ਅਪੀਲ ਕਰਦਾ ਪੁਰਜ਼ੋਰ ਵੀ ਇਹ ਬੁਰਾਈ ਤੋਂ ਬਚਿਆ ਜਾਵੇ, ਅਸੀਂ ਬਿਜਲੀ ਨੂੰ ਸੰਜਮ ਨਾਲ ਵਰਤੀਏ।
ਸਰ, FIR ਦੀ ਜ਼ਿਕਰ ਕੀਤਾ ਤੁਸੀਂ, FIR ਸਾਰੇ ਕੇਸਾਂ ਦੇ ਵਿੱਚ ਦਰਜ ਹੋਈ ਹੈ ਜਾਂ ਫਿਰ ਕੁਝ ਕੇਸਾਂ ਦੇ ਵਿੱਚ FIR ਦਰਜ ਹੋਈ ਹੈ, ਤਾਂ ਕਿਹੜੇ ਕੇਸ ਨੇ ਜੀ ਉਹ?
ਸਿਰਫ ਜਿਹੜੇ ਚੋਰੀ ਦੇ ਕੇਸ ਆ ਜੀ, ਉਹਨਾਂ ਦੇ ਵਿੱਚ ਹੀ ਦਰਜ ਹੁੰਦੀ ਆ। ਯੂਈ ਤੇ ਯੂਜੀ ਦੇ ਕੇਸਾਂ ਦੇ ਵਿੱਚ FIR ਦਰਜ ਨਹੀਂ ਹੁੰਦੀ, ਸਿੰਪਲ ਨੋਟਿਸ ਦਿੱਤੇ ਜਾਂਦੇ ਆ। ਉੱਥੇ ਉਹਨਾਂ ਦੀ ਅਪੀਲ ਆ, ਯੂਜੀ ਦੇ ਕੇਸਾਂ ਵਿੱਚ ਅਪੀਲ ਕਰਨ ਦਾ ਅਧਿਕਾਰ ਹੁੰਦਾ।
ਜੇ ਅਪੀਲ ਦੇ ਵਿੱਚ ਉਹ ਫਿਰ ਵੀ ਉਹਦੀ ਨਹੀਂ ਸਾਨੂੰ ਲੱਗਦੀ ਜਾਇਜ਼ ਵੀ ਇਹਨੂੰ ਪੈਸੇ ਸਹੀ ਪਏ ਆ, ਤਾਂ ਫਿਰ ਉਹ ਚਾਰਜ ਕੀਤੇ ਜਾਂਦੇ ਆ।
ਸਰ, ਬਿਜਲੀ ਚੋਰੀ ਦੇ ਮਾਮਲੇ ਵੀ ਵੱਖ-ਵੱਖ ਤਰ੍ਹਾਂ ਦੇ ਸਾਹਮਣੇ ਆਉਂਦੇ, ਬਿਜਲੀ ਚੋਰਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਬਿਜਲੀ ਚੋਰੀ ਕੀਤੀ ਜਾਂਦੀ ਹੈ। ਇਸ ਵਾਰ ਕਿਹੜੇ ਮਾਮਲੇ ਸਾਹਮਣੇ ਆਏ ਨੇ, ਕਿਸ ਢੰਗ ਦੇ ਨਾਲ ਲੋਕਾਂ ਦੇ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਹੈ?
ਜ਼ਿਆਦਾ ਕੇਸ ਜਿਹੜੇ ਸੀਗੇ ਬਿਜਲੀ ਚੋਰੀ ਦੇ, ਉਹ ਘਰਾਂ ਦੇ ਵਿੱਚ ਤਕਰੀਬਨ ਸਿੱਧੀ ਕੁੰਡੀ ਦੇ ਹੀ ਹੈਗੇ ਆ। ਮੈਂ ਸਮਝਦਾ ਵੀ ਸ਼ਾਇਦ ਉਹ ਕਈ ਵਾਰੀ ਉਹ ਅਵਾਇਡ ਕਰਨ ਨੂੰ 600 ਯੂਨਿਟ ਤੋਂ ਵੱਧ ਨਾ ਜਾਵੇ, ਇਸ ਤਰ੍ਹਾਂ ਦੇ ਵੀ ਚਾਂਸ ਹੋ ਸਕਦਾ ਅਵਾਇਡ ਕਰਨ ਨੂੰ, ਜਾਂ ਅਣਅਧਿਕਾਰਤ ਕਲੋਨੀਆਂ ਜਿੱਥੇ ਅਸੀਂ ਕਨੈਕਸ਼ਨ ਬੰਦ ਕੀਤੇ, ਨਹੀਂ ਦੇਣੇ, ਉੱਥੇ ਕੁਝ ਲੋਕਾਂ ਵੱਲੋਂ ਜਿਹੜੀ ਹੈਗੀ ਆ, ਜਿਨ੍ਹਾਂ ਨੂੰ ਕਨੈਕਸ਼ਨ ਨਹੀਂ ਮਿਲੇ, ਉਹ ਵੀ ਚੋਰੀ ਕਰਦੇ ਫੜੇ ਗਏ ਆ।
ਸਰ, ਪਹਿਲਾਂ ਹੁੰਦਾ ਸੀ ਮੀਟਰ ਘਰਾਂ ਦੇ ਵਿੱਚ ਲੱਗੇ ਹੁੰਦੇ ਸੀ ਤਾਂ ਲੋਕਾਂ ਨੂੰ ਬਿਜਲੀ ਚੋਰੀ ਕਰਨੀ ਆਸਾਨ ਹੁੰਦੀ ਸੀ, ਪਰ ਅੱਜ ਕੱਲ੍ਹ ਜੇਕਰ ਗੱਲ ਕਰੀਏ ਤਾਂ ਜ਼ਿਆਦਾਤਰ ਜਿਹੜੇ ਮੀਟਰ ਬਾਕਸ ਨੇ ਉਹ ਇੱਕ ਇੱਕ ਗਲੀ ਦੇ ਵਿੱਚ ਇੱਕ ਜਗ੍ਹਾ 'ਤੇ ਸਾਂਝੇ ਤੌਰ 'ਤੇ ਬਾਕਸ ਦੇ ਵਿੱਚ ਲੱਗੇ ਹੁੰਦੇ ਨੇ, ਉੱਥੋਂ ਲੋਕ ਕਿਵੇਂ ਬਿਜਲੀ ਚੋਰੀ ਕਰ ਰਹੇ ਨੇ?
ਬਾਹਰ ਜੀ ਐਲਟੀਆਂ ਜਾਂਦੀਆਂ ਨੇ ਜਾਂ ਕੇਬਲਾਂ ਤਾਂ ਬਾਹਰ ਦੀਆਂ ਜਾਂਦੀਆਂ ਨਾ ਆਪਣੀਆਂ, ਉਹ ਕੇਬਲਾਂ ਨੂੰ ਟੈਂਪਰ ਕਰ ਲੈਂਦੇ ਨੇ, ਉੱਥੋਂ ਚੋਰੀ ਕਰਦੇ ਆ, ਜਾਂ ਆਪਣੇ ਸਾਡੀ ਐਲਟੀ ਲਾਈਨਾਂ ਨੇ ਜਿਹੜੀਆਂ, ਉੱਥੋਂ ਚੋਰੀ ਕਰਦੇ ਆ। ਇਸ ਤਰ੍ਹਾਂ ਚੋਰੀ ਨਵੇਂ ਨਵੇਂ ਹੱਲ, ਕਈ ਵਾਰ ਮੀਟਰਾਂ ਨੂੰ ਵੀ ਟੈਂਪਰ ਕਰ ਲੈਂਦੇ ਨੇ, ਉਹ ਬਕਸਿਆਂ ਦੇ ਵਿੱਚ ਲੱਗੇ ਆ, ਉੱਥੇ ਵੀ ਮੀਟਰਾਂ ਦੀਆਂ ਸੀਲਾਂ ਤੋੜ ਕੇ ਰਾਤ ਨੂੰ ਉਹ ਮੀਟਰ ਨੂੰ ਟੈਂਪਰ ਕਰਕੇ ਇਸ ਤਰ੍ਹਾਂ ਦੀ ਚੋਰੀ ਦੇ ਕੇਸ ਵੀ ਸਾਨੂੰ ਮਿਲੇ ਆ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਵੀ ਚੈਕਿੰਗ ਇਹ ਜਾਰੀ ਰਹੇਗੀ ਜਾਂ ਫਿਰ ਇਹ ਚੈਕਿੰਗ ਇੱਕ ਵਾਰੀ ਹੋਈ ਹੈ ਬਸ?
ਦੇਖੋ ਜੀ, ਇਹ ਪੰਜਾਬ ਸਰਕਾਰ ਦੀ ਬਹੁਤ ਵੱਡੀ ਸਹੂਲਤ ਇਹ ਲੋਕਾਂ ਨੂੰ ਦਿੱਤੀ ਗਈ ਆ ਵੀ 600 ਯੂਨਿਟ ਉਹਨਾਂ ਨੂੰ ਫ੍ਰੀ ਦਿੱਤੀ ਹੈ। ਮੈਂ ਫਿਰ ਅਪੀਲ ਇਹੀ ਕਰੂੰਗਾ ਵੀ ਇਹ 600 ਯੂਨਿਟ ਜੇ ਅਸੀਂ ਇੱਕ ਜਿਹੜਾ ਆਮ ਖਪਤਕਾਰ ਆ, 600 ਯੂਨਿਟ ਬਹੁਤ ਹੁੰਦੀ ਆ ਉਹਦੇ ਲਈ, ਜੇ ਉਹ ਸੰਕੋਚ ਨਾ ਵਰਤੇ। ਅਤੇ ਇਹਨੂੰ ਸੰਕੋਚ ਨਾ ਵਰਤੋ, ਜੇ ਜ਼ਿਆਦਾ ਲੋੜ ਆ ਤਾਂ ਫਿਰ ਆਪਾਂ ਇੰਨਾ ਅਫੋਰਡ ਕਰਦੇ ਹਾਂ, ਆਪਾਂ ਨੂੰ ਬਿੱਲ ਦੇਈਏ, ਚੋਰੀ ਨਾ ਕਰੀਏ। ਅਤੇ ਇਸ ਕਰਕੇ ਇਸ ਬੁਰਾਈ ਨੂੰ ਰੋਕਣ ਲਈ, ਸਾਡੇ ਫਾਈਨੈਂਸ਼ੀਅਲ ਲੋਸ ਨੂੰ ਕਵਰ ਕਰਨ ਲਈ ਸਾਡੇ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਮੁਤਾਬਕ, ਮਾਨਯੋਗ CMD ਸਾਹਿਬ ਅਤੇ ਡਾਇਰੈਕਟਰ ਸਾਹਿਬ, ਸਾਡੇ ਬਿਜਲੀ ਮੰਤਰੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇਸ ਸਾਡੇ ਲੋਸ ਨੂੰ ਕਵਰ ਕਰਨ ਲਈ ਅਸੀਂ ਬਿਜਲੀ ਦੀ ਜਿਹੜੀ ਚੋਰੀ ਹੈ ਨੂੰ ਰੋਕਣ ਲਈ ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਇੱਦੋਂ ਵੀ ਵੱਧ ਬਲਕਿ ਸਾਡੀ ਚੈਕਿੰਗ ਮੁਹਿੰਮ ਚੱਲਦੀ ਰਹੇਗੀ।
ਸਰ, ਇੱਕ ਬਿਜਲੀ ਦੇ ਕੱਟ ਬਹੁਤ ਲੱਗਦੇ ਹੋਏ ਨਜ਼ਰ ਆ ਰਹੇ ਨੇ, ਇਸ ਦਾ ਕੀ ਕਾਰਨ ਹੈ ਜੀ?
ਦੇਖੋ ਜੀ, ਬਿਜਲੀ ਦਾ ਕੋਈ ਕੱਟ ਵੈਸੇ ਕੱਟ ਨਹੀਂ ਗਾ, ਉਹ ਨੁਕਸ ਪੈ ਜਾਂਦਾ, ਉਹਦੇ ਨਾਲ ਬਿਜਲੀ ਬੰਦ ਹੁੰਦੀ ਹੈ। ਬਿਜਲੀ ਇਸ ਟਾਈਮ 'ਤੇ ਵਾਧੂ ਆ ਸਾਡੇ ਕੋਲੇ। ਈਵਨ ਐਗਰੀਕਲਚਰ ਮੋਟਰਾਂ ਨੂੰ ਵੀ ਹੁਣ ਅਸੀਂ ਤਕਰੀਬਨ ਮਤਲਬ ਕਈ 3-4 ਦਿਨਾਂ ਤੋਂ ਤਾਂ ਪਿਛਲੇ 24 ਘੰਟੇ ਚੱਲ ਰਹੇ ਬਹੁਤੇ ਫੀਡਰ ਸਾਡੇ, ਬਿਜਲੀ ਦੀ ਕਮੀ ਹੈ ਨਹੀਂ ਕੋਈ। ਪਰ ਜਿਵੇਂ ਹੁਣ ਕੱਲ੍ਹ ਰਾਤੀ ਤੂਫਾਨ ਆਇਆ, ਉਹਦੇ ਨਾਲ ਸਾਡੇ ਲਾਈਨਾਂ ਬਹੁਤ ਡਿਸਟਰਬ ਹੋਈਆਂ, ਸਵੇਰੇ 130 ਫੀਡਰ ਸਾਡੇ ਬੰਦ ਹੋ ਗਏ, ਦਰਖਤ ਡਿੱਗ ਪਏ, ਉਹਦੇ ਨਾਲ ਬੰਦ ਹੋਈ। ਅਦਰਵਾਈਜ਼ ਕੋਈ ਬਿਜਲੀ ਦੀ ਕੱਟ ਕੋਈ ਨਹੀਂ ਹੈਗਾ।
ਇੱਕ ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ, ਸਭ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ 600 ਯੂਨਿਟ ਫ੍ਰੀ ਹੈ, ਪਰ ਇਸ ਵਾਰ ਕੁਝ ਲੋਕਾਂ ਦਾ ਇਹ ਕਹਿਣਾ ਕਿ ਸਾਨੂੰ ਪਿਛਲੀ ਵਾਰ ਤਾਂ ਬਿੱਲ ਜ਼ੀਰੋ ਆਏ ਸੀ, ਪਰ ਇਸ ਵਾਰ ਕਿਸੇ ਨੂੰ 1500, ਕਿਸੇ ਨੂੰ 3000, ਕਿਸੇ ਨੂੰ 3500, ਉਸ ਤਰ੍ਹਾਂ ਦੇ ਬਿੱਲ ਲੱਗ ਕੇ ਆ ਰਹੇ ਨੇ। ਸਰ, ਉਹਦਾ ਕੀ ਕਾਰਨ ਹੈ?
ਲੱਗ ਕੇ ਨਹੀਂ ਆਈ ਜੀ, ਜਦੋਂ 600 ਯੂਨਿਟ ਤੋਂ ਵੱਧ ਜਾਂਦੀ ਆ। 600 ਮੀਨਜ਼ ਇਹ ਆ ਵੀ 10 ਯੂਨਿਟ ਪਰ ਡੇ ਆ ਜੀ। 622 ਮੰਥਲੀ ਬਿੱਲ 600 ਯੂਨਿਟ ਬਣ ਜਾਂਦਾ 60 ਦਿਨਾਂ ਦਾ ਉਹ। ਅਤੇ 600 ਯੂਨਿਟ ਤੋਂ ਉੱਪਰ ਜੇ ਵਧੂਗਾ ਤਾਂ ਜੀ ਫਿਰ ਉਹ ਬਿੱਲ ਆਉਣਾ ਹੀ ਆ ਉਹਦਾ। ਹੋਰ ਕੋਈ
ਲਾਸਟ ਸਵਾਲ ਹੈ ਜੀ, ਬਿਜਲੀ ਜੋ ਚੋਰੀ ਕਰਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਮੈਸੇਜ ਇਹੀ ਦੁਬਾਰਾ ਵਾਰ-ਵਾਰ ਉਹੀ ਗੱਲ ਰਿਪੀਟ ਹੋ ਰਹੀ ਹੈ ਵੀ ਬਿਜਲੀ ਨੂੰ ਸੰਕੋਚ ਨਾ ਵਰਤਿਆ ਜਾਵੇ। 5 ਸਟਾਰ ਘੱਟੋ ਘੱਟ ਇਕਵਿਪਮੈਂਟ ਵਰਤੀਏ ਅਸੀਂ। ਜੇ AC ਵੀ ਅਸੀਂ 5 ਸਟਾਰ ਲਈਏ, ਜਿਹੜੇ ਪੁਰਾਣੇ AC ਸੀ ਉਹਨਾਂ ਨੂੰ ਹਾਫ ਬਿਜਲੀ ਖਾਂਦੇ ਨੇ ਉਹ।
ਤੇ ਸੰਕੋਚ ਨਾ ਵਰਤੀਏ ਜੀ, ਤੇ ਬੁਰਾਈ ਬਾਰੇ ਅਸੀਂ ਜਾਗਰੂਕ ਹੋਈਏ ਵੀ ਸਮਾਜਿਕ ਬੁਰਾਈ ਅਸੀਂ ਤੋਂ ਪਾਸੇ ਹੋਈਏ।
ਸੋ ਬਿਲਕੁਲ ਇਹ ਸਨ ਮੁੱਖ ਇੰਜੀਨੀਅਰ ਜਗਦੇਵ ਸਿੰਘ ਹਾਂਸ ਜੀ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਬਿਜਲੀ ਚੋਰੀ ਹੈ ਉਹ ਨਹੀਂ ਕਰਨੀ ਚਾਹੀਦੀ। 600 ਯੂਨਿਟ ਫ੍ਰੀ ਮਿਲ ਰਹੀ ਹੈ ਤਾਂ 600 ਯੂਨਿਟ ਬਹੁਤ ਹੁੰਦੀ ਹੈ ਆਮ ਪਰਿਵਾਰ ਨੂੰ ਵਰਤੋਂ ਲਈ। ਜੇਕਰ 600 ਤੋਂ ਵੱਧ ਹੈ ਤਾਂ ਫਿਰ ਬਿੱਲ ਦੇਣਾ ਲਾਜ਼ਮੀ ਬਣਦਾ ਹੈ, ਤੇ ਇਸ ਕਰਕੇ ਅੱਗੇ ਤੋਂ ਵੀ ਬਿਜਲੀ ਚੋਰੀ ਨਾ ਕੀਤੀ ਜਾਵੇ ਤਾਂ ਸਮੇਂ-ਸਮੇਂ ਸਿਰ ਚੈਕਿੰਗ ਹੈ ਜਿਹੜੀ ਕਿ ਉਹ ਵੀ ਕੀਤੀ ਜਾਏਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।